ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਆਪਾਂ ਮਾਨਸਿਕ ਯੋਗਤਾ ਦਾ ਪਹਿਲੇ ਭਾਗ ਦਾ ਦੂਜਾ ਸੈੱਟ ਬੇਟਾ, ਜਿਹੜੇ ਪਿਛਲੇ ਸਾਲਾਂ ਦੇ ਵਿੱਚ ਪ੍ਰਸ਼ਨ ਆਏ ਹੋਏ ਆ ਪਹਿਲੇ ਭਾਗ ਦੇ, ਔਡ ਮੈਨ ਆਊਟ, ਵੀ ਚਾਰ ਚਿੱਤਰ ਦਿੱਤੇ ਹੁੰਦੇ ਆ, ਇੱਕ ਵਿੱਚੋਂ ਅਲੱਗ ਕੱਢਣਾ ਹੁੰਦਾ, ਉਹਦਾ ਬੇਟਾ ਆਪਾਂ ਦੂਜਾ ਭਾਗ ਆ ਜਿਹੜਾ ਦੂਜਾ ਸੈੱਟ ਕਰਨ ਲੱਗੇ ਆ ਪਹਿਲੇ ਭਾਗ ਦਾ, ਠੀਕ ਆ। ਤਾਂ ਟੋਟਲ ਆਪਾਂ 20 ਸੈੱਟ ਬਣਾਏ ਆ 10 ਭਾਗਾਂ ਦੇ। ਇਹ ਪਹਿਲੇ ਭਾਗ ਦਾ ਦੂਜਾ ਸੈੱਟ ਆ ਬੇਟਾ। ਇਹਦਾ ਪਹਿਲਾ ਪ੍ਰਸ਼ਨ ਆ, ਧਿਆਨ ਦੇ ਨਾਲ ਦੇਖਣਾ ਤੁਸੀਂ। ਤਾਂ ਬੇਟਾ ਇਹਦੇ ਵਿੱਚ ਕੀ ਕਹਿੰਦਾ ਪਿਆ ਵੀ ਆਹ ਇੱਕ ਚਿੱਤਰ ਦਿੱਤਾ ਹੋਇਆ, ਚਾਰ ਫਿਗਰਾਂ ਇਹਦੇ ਵਿੱਚ, ਕਹਿੰਦਾ ਇੱਕ ਅਲੱਗ ਆ ਇਹਨਾਂ ਦੇ ਵਿੱਚੋਂ ਕਿਸੇ ਢੰਗ ਦੇ ਨਾਲ। ਤਾਂ ਅਸੀਂ ਬੇਟਾ ਜਦੋਂ ਧਿਆਨ ਦੇ ਨਾਲ ਆਬਜ਼ਰਵ ਕਰਦੇ ਹਾਂ ਵੀ ਇਹਨਾਂ ਵਿੱਚੋਂ ਕਿਹੜੀ ਅਲੱਗ ਹੈਗੀ ਹੈ, ਤਾਂ ਬੇਟਾ ਆਹ ਦੇਖੋ, ਦੋਵੇਂ ਪਾਸੇ ਆ ਲੱਗੇ ਹੋਏ ਆ, ਇਹਦੇ ਵੀ ਦੋਵੇਂ ਪਾਸੇ ਆ ਰੇਖਾਵਾਂ, ਇਹਦੇ ਦੋਵੇਂ ਪਾਸੇ ਰੇਖਾਵਾਂ ਨਹੀਂ ਹੈਗੀਆਂ, ਠੀਕ ਹੈ ਬੇਟਾ। ਤਾਂ ਇਸ ਕਰਕੇ ਆਹ ਚਿੱਤਰ ਅਲੱਗ ਹੈਗਾ ਬਾਕੀ ਚਿੱਤਰਾਂ ਨਾਲੋਂ। D1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ, ਠੀਕ ਹੈ ਬੇਟਾ। ਤਾਂ ਅੱਗੇ ਆ ਗਿਆ ਬੇਟਾ ਅਗਲਾ ਸਵਾਲ। ਇਹਦੇ ਵਿੱਚ ਬੇਟਾ ਫੇਰ ਅਸੀਂ ਧਿਆਨ ਨਾਲ ਦੇਖਣਾ ਵੀ ਇਹਨਾਂ ਦੇ ਵਿੱਚੋਂ ਕਿਹੜਾ ਚਿੱਤਰ ਆ ਜਿਹੜਾ ਅਲੱਗ ਹੈਗਾ ਆ, ਠੀਕ ਹੈ ਬੇਟਾ। ਤਾਂ ਜਦੋਂ ਬੇਟਾ ਅਸੀਂ ਸਾਰਾ ਧਿਆਨ ਦੇ ਨਾਲ ਆਬਜ਼ਰਵ ਕਰਦੇ ਹਾਂ ਬੇਟਾ, ਇਹਦੇ ਵਿੱਚ ਵੀ ਆਕ੍ਰਿਤੀ ਹੈ ਜਿਹੜੀ ਇੱਕ ਚਤੁਰਭੁਜ ਬਣੀ ਹੋਈ ਹੈ, ਇਹਦੇ ਵਿੱਚ ਵੀ ਚਤੁਰਭੁਜ ਬਣੀ ਹੋਈ ਹੈ, ਇਹਦੇ ਵਿੱਚ ਵਿਚਲੀ ਆਕ੍ਰਿਤੀ ਹੈ ਜਿਹੜੀ ਗੋਲ ਹੈਗੀ ਹੈ, ਠੀਕ ਹੈ ਬੇਟਾ। ਇਸ ਕਰਕੇ ਆਹ D1 ਆ ਜਿਹੜਾ ਇਹਨਾਂ ਸਾਰਿਆਂ ਤੋਂ ਅਲੱਗ ਹੈਗਾ ਤੇ D1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ, ਠੀਕ ਹੈ ਬੇਟਾ। ਤਾਂ ਇਹਦੇ ਵਿੱਚ ਬੇਟਾ ਆਪਾਂ ਸਾਰੇ ਐਂਗਲਾਂ ਤੋਂ ਦੇਖ ਲੈਣਾ ਹੁੰਦਾ ਆ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 3। ਸਵਾਲ ਨੰਬਰ 3 ਦੇ ਵਿੱਚ ਧਿਆਨ ਦੇ ਨਾਲ ਬੇਟਾ ਅਸੀਂ ਚਿੱਤਰ ਨੂੰ ਦੇਖਦੇ ਹਾਂ। ਚਿੱਤਰ ਨੂੰ ਦੇਖਦੇ ਸਾਰ ਹੀ ਬੇਟਾ ਸਾਨੂੰ ਜਿਹੜਾ ਨਾਲ ਦੀ ਨਾਲ ਹੀ ਪਤਾ ਲੱਗ ਜਾਂਦਾ ਹੈ। ਬੇਟਾ ਜਦੋਂ ਅਸੀਂ ਐਸ ਆਕ੍ਰਿਤੀ ਨੂੰ, ਆਹ ਦੇਖੋ, ਆਹ ਸਾਰੀਆਂ ਆਕ੍ਰਿਤੀਆਂ ਦੇ ਵਿੱਚ ਦੋ ਦੋ ਰੇਖਾਵਾਂ ਜਿਹੜੀਆਂ ਇੱਕ ਦੂਜੇ ਨੂੰ ਕੱਟਦੀਆਂ ਪਈਆਂ ਹਨ, ਤੇ ਆਹ ਜਿਹੜੇ ਆਹ ਡੰਡੀ ਦੇ ਨਾਲ ਆ ਜਿਹੜਾ ਆ ਜ਼ੀਰੋ ਲੱਗੀ ਹੋਈ ਆ ਵੀ ਦੋ ਚੀਜ਼ਾਂ ਹੈਗੀਆਂ, ਪਰ ਆਹ ਅਲੱਗ ਆ। ਇਹਦੇ ਵਿੱਚ ਉੱਪਰਲੇ ਪਾਸੇ ਦੋ ਰੇਖਾਵਾਂ ਆ ਰਹੀਆਂ, ਥੱਲੇਲੇ ਪਾਸੇ ਇੱਕ ਆ, ਤੇ ਆਹ ਜਿਹੜੀ ਆ ਜ਼ੀਰੋ ਬਣੀ ਹੋਈ ਆ, ਇੱਕ ਡਾਰਕ ਆ, ਇੱਕ ਜਿਹੜੀ ਹੈਗੀ ਆ ਬਲੈਂਕ ਹੈਗੀ, ਪਰ ਬਾਕੀ ਸਾਰਿਆਂ ਦੇ ਵਿੱਚ ਨਾਲ ਰੇਖਾਵਾਂ ਦੇ ਨਾਲ ਜੁੜੀ ਹੋਈ ਆ। ਇਸ ਕਰਕੇ A1 ਆ ਜਿਹੜਾ ਸਾਡਾ ਰਾਈਟ ਆਨਸਰ ਆਊਗਾ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 4। ਸਵਾਲ ਨੰਬਰ 4 ਦੇ ਵਿੱਚ ਧਿਆਨ ਦੇ ਨਾਲ ਬੇਟਾ ਆਪਾਂ ਆਕ੍ਰਿਤੀ ਦੇਖਦੇ ਹਾਂ। ਜਦੋਂ ਬੇਟਾ ਅਸੀਂ ਧਿਆਨ ਦੇ ਨਾਲ ਆਬਜ਼ਰਵ ਕਰਦੇ ਵੀ ਇਹਨਾਂ ਦੇ ਵਿੱਚੋਂ ਕਿਹੜੀ ਆਕ੍ਰਿਤੀ ਵੱਖਰੀ ਹੈਗੀ ਹੈ, ਤਾਂ ਬੇਟਾ ਜਦੋਂ ਧਿਆਨ ਨਾਲ ਦੇਖਦੇ, ਆਹ ਦੇਖੋ, ਆ ਜਦੋਂ ਆ ਤੀਰ ਦਾ ਮੂੰਹ ਇੱਧਰ ਵੀ ਬਾਹਰ ਨੂੰ ਆ, ਇੱਧਰ ਵੀ ਬਾਹਰਲੇ, ਇੱਥੇ ਤੀਰ ਦਾ ਮੂੰਹ ਆ ਜਿਹੜਾ ਉਹ ਤੀਰ ਦੀ ਬੈਕ ਸਾਈਡ ਹੈਗੀ, ਇੱਧਰਲੇ ਪਾਸੇ ਵੀ ਬਾਹਰਲੇ ਪਾਸੇ ਨੂੰ ਆ, ਠੀਕ ਹੈ। ਇੱਥੇ ਆ ਤੀਰ ਦਾ ਨਿਸ਼ਾਨ ਨਹੀਂ ਬਣਿਆ ਹੋਇਆ, ਇਸ ਕਰਕੇ ਇਹ ਤੀਰ ਦੇ ਬੈਕ ਸਾਈਡ ਦਾ ਨਿਸ਼ਾਨ ਹੈ। ਇਸ ਕਰਕੇ C1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਠੀਕ ਹੈ ਬੇਟਾ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 5। ਸਵਾਲ ਨੰਬਰ 5 ਨੂੰ ਧਿਆਨ ਦੇ ਨਾਲ ਆਬਜ਼ਰਵ ਕਰਾਂਗੇ ਆਪਾਂ ਬੇਟਾ। ਤਾਂ ਸਵਾਲ ਨੰਬਰ 5 ਨੂੰ ਬੇਟਾ ਜਦੋਂ ਅਸੀਂ ਆਬਜ਼ਰਵ ਕਰਦੇ ਹਾਂ, ਤਾਂ ਬਾਕੀ ਸਾਰੀਆਂ ਆਕ੍ਰਿਤੀਆਂ ਦੇ ਵਿੱਚ ਬੇਟਾ ਸਭ ਤੋਂ ਆਹ ਤੀਰ ਬਣਿਆ, ਇਹਦੇ ਹੇਠਾਂ ਵੱਡੀ ਰੇਖਾ, ਉਹਦੇ ਤੋਂ ਬਾਅਦ ਛੋਟੀ, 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 ਆਹ ਵੀ ਤੀਰ ਬਣਿਆ, ਵੱਡੀ ਰੇਖਾ, ਛੋਟੀ, ਛੋਟੀ। ਪਰ ਆਹ ਬੇਟਾ ਤੀਰ ਬਣਿਆ, ਇਹਦੇ ਵਿੱਚ ਸਭ ਤੋਂ ਪਹਿਲਾਂ ਛੋਟੀ ਰੇਖਾ, ਫਿਰ ਉਦੋਂ ਵੱਡੀ, ਫਿਰ ਉਦੋਂ, ਬਾਕੀ ਸਾਰਿਆਂ 'ਚ ਪਹਿਲਾਂ ਤੀਰ ਦੇ ਹੇਠਾਂ ਵੱਡੀ ਰੇਖਾ, ਉਦੋਂ ਬਾਅਦ ਛੋਟੀ, ਉਦੋਂ ਛੋਟੀ, ਉਦੋਂ ਛੋਟੀ ਚੱਲਦੀ ਹੈ। ਸਿਰਫ ਆਹ C1 ਆ ਜਿਹੜਾ ਅਲੱਗ ਹੈ, ਇਸ ਕਰਕੇ C1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਠੀਕ ਹੈ ਬੇਟਾ। ਤਾਂ ਅੱਗੇ ਆ ਗਿਆ ਬੇਟਾ ਸਵਾਲ ਨੰਬਰ 6। ਸਵਾਲ ਨੰਬਰ 6 ਦੇ ਵਿੱਚ ਧਿਆਨ ਦੇ ਨਾਲ ਆਪਾਂ ਦੇਖਾਂਗੇ ਬੇਟਾ, ਤਾਂ ਅਸੀਂ ਬੇਟਾ ਆਬਜ਼ਰਵ ਕਰਨਾ ਹੁੰਦਾ ਵੀ ਕਿਹੜੀ ਚੀਜ਼ ਹੈ ਜਿਹੜੀ ਉਹ ਅਲੱਗ ਕਰਦੀ ਪਈ ਹੈ ਇਹਨਾਂ ਨੂੰ। ਤਾਂ ਬੇਟਾ ਜਦੋਂ ਅਸੀਂ ਧਿਆਨ ਦੇ ਨਾਲ ਦੇਖਦੇ ਹਾਂ, ਆਹ ਕ੍ਰਾਸ ਦੇ ਨਿਸ਼ਾਨ ਲੱਗੇ ਹੋਏ ਆ, ਇੱਧਰ ਵੀ ਲੱਗੇ, ਇੱਧਰ ਵੀ ਲੱਗੇ, ਇੱਧਰ ਵੀ ਲੱਗੇ ਆ, ਪਰ ਇੱਕ ਚੀਜ਼ ਆ ਬੇਟਾ, ਇਹਦੇ ਵਿੱਚ ਵੀ ਚਾਰ ਆ ਕ੍ਰਾਸ, ਇਹਦੇ ਵਿੱਚ ਵੀ ਚਾਰ ਨਿਸ਼ਾਨੀਆਂ, ਇਹਦੇ ਵਿੱਚ ਵੀ ਚਾਰ, ਸਿਰਫ ਆ B ਆਕ੍ਰਿਤੀ ਹੈ ਜਿਹਦੇ ਵਿੱਚ ਪੰਜ ਗੁਣਾ ਦੇ ਨਿਸ਼ਾਨ ਲੱਗੇ ਹੋਏ ਆ। ਇਸ ਕਰਕੇ B1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 7। ਸਵਾਲ ਨੰਬਰ 7 ਨੂੰ ਅਸੀਂ ਧਿਆਨ ਦੇ ਨਾਲ ਆਬਜ਼ਰਵ ਕਰਾਂਗੇ। ਸਵਾਲ ਨੰਬਰ 7 ਦੇ ਵਿੱਚ ਬੇਟਾ ਦੇਖੋ, ਤਾਂ ਬੇਟਾ ਜਦੋਂ ਅਸੀਂ ਦੇਖਦੇ ਹਾਂ ਤਾਂ ਆਹ ਦੇਖੋ, ਇਹਦੇ ਵਿੱਚ ਵੀ ਆਹ ਚਾਰ ਭਾਗਾਂ ਦੇ ਵਿੱਚ ਆਕ੍ਰਿਤੀਆਂ ਵੰਡੀਆਂ ਹੋਈਆਂ, ਇਹਦੇ ਵਿੱਚ ਵੀ ਚਾਰ ਬਰਾਬਰ ਭਾਗਾਂ ਦੇ ਵਿੱਚ ਆ ਚੱਕਰ ਵੰਡਿਆ, ਇਹਦੇ ਵਿੱਚ ਵੀ ਆ ਚਾਰ ਬਰਾਬਰ ਭਾਗਾਂ 'ਚ ਵੰਡਿਆ। ਪਰ ਆਹ ਜਿਹੜੀ ਇੱਕ ਤਰ੍ਹਾਂ ਦੀ ਟ੍ਰਾਇੰਗਲ ਬਣੀ, ਇਹ ਤਿੰਨ ਭਾਗਾਂ ਦੇ ਵਿੱਚ ਆ, ਉਹ ਵੀ ਬਰਾਬਰ ਦੇ ਭਾਗ ਨਹੀਂ ਬਣਦੇ ਪਏ। ਇਸ ਕਰਕੇ D1 ਆ ਜਿਹੜਾ ਬੇਟਾ ਅਲੱਗ ਆਉਂਦਾ, D1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 8। ਸਵਾਲ ਨੰਬਰ 8 ਨੂੰ ਧਿਆਨ ਦੇ ਨਾਲ ਦੇਖੋ ਬੇਟਾ। ਆ ਬੇਟਾ ਤਿੰਨ ਜਿਹੜੀਆਂ ਹੈਗੀਆਂ ਡਾਰਕ ਡਾਟ ਵਾਲੀਆਂ ਬਿੰਦੀਆਂ ਹੈਗੀਆਂ ਆ, ਇਹਦੇ ਵਿੱਚ ਵੀ ਆ ਤਿੰਨ ਹੈਗੀਆਂ, ਇਹਦੇ ਵਿੱਚ ਵੀ ਤਿੰਨ। ਬੇਟਾ ਇਹਦੇ ਵਿੱਚ ਇੱਕ ਚੀਜ਼ ਕਾਮਨ ਆ, ਦੇਖੋ ਇਹਦੇ ਵਿੱਚ ਜਿਹੜੀ ਸੈਂਟਰ ਵਾਲੀ ਆ ਉਹ ਕਾਰਨਰ ਦੇ ਉੱਤੇ ਆਉਂਦੀ ਪਈ ਆ ਬਿੰਦੀ, ਇਹਦੇ ਵਿੱਚ ਵੀ ਸੈਂਟਰ ਵਾਲੀ ਕਾਰਨਰ ਤੇ, ਇਹਦੇ ਵਿੱਚ ਵੀ ਸੈਂਟਰ ਵਾਲੀ ਕਾਰਨਰ ਤੇ। ਆਹ ਬੇਟਾ ਥੋੜ੍ਹਾ ਜਿਹਾ ਅਲੱਗ ਹੈਗਾ, ਇਹ ਇੱਧਰਲੇ ਪਾਸੇ ਨੂੰ, ਉੱਪਰਲੇ ਪਾਸੇ ਨੂੰ ਚਲੀ ਜਾਂਦੀ ਹੈ। ਤਾਂ ਬੇਟਾ ਇਹ ਅੱਖਾਂ ਦਾ ਵਿਸ਼ਾ ਹੈਗਾ, ਦੇਖਦਿਆਂ ਸਾਰ ਹੀ ਸਾਨੂੰ ਪਤਾ ਲੱਗ ਜਾਂਦਾ ਵੀ ਕਿਹੜੀ ਚੀਜ਼ ਹੈ ਜਿਹੜੀ ਉਹ ਅਲੱਗ ਹੈਗੀ ਹੈ। ਤਾਂ C1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 9। ਸਵਾਲ ਨੰਬਰ 9 ਨੂੰ ਧਿਆਨ ਦੇ ਨਾਲ ਬੇਟਾ ਆਪਾਂ ਆਬਜ਼ਰਵ ਕਰਾਂਗੇ, ਕੀ ਕਹਿੰਦਾ ਪਿਆ ਸਵਾਲ ਨੰਬਰ 9 ਦੇ ਵਿੱਚ। ਤਾਂ ਬੇਟਾ ਆਕ੍ਰਿਤੀ ਨੂੰ ਧਿਆਨ ਦੇ ਨਾਲ ਦੇਖਾਂਗੇ। ਆ ਦੇਖੋ PQRS, PQRS PQRS PQRS। ਬੇਟਾ, ਇਹਦੇ ਵਿੱਚ ਧਿਆਨ ਰੱਖਣਾ ਆਪਾਂ, ਧਿਆਨ ਨਾਲ ਸਾਰਾ ਦਿਮਾਗ ਸਾਰੇ ਪਾਸੇ ਘੁਮਾ ਲੈਣਾ। ਇੱਕ ਚੀਜ਼ ਬੇਟਾ ਇਹਦੇ 'ਚ ਅਲੱਗ ਲੱਗਦੀ ਪਈ ਹੈ, ਜਿਹੜੀ ਬੇਟਾ ਸੱਜੇ ਤੋਂ ਖੱਬੇ ਚੱਲਦੀ ਹੁੰਦੀ ਹੈ, ਉਹ ਹੁੰਦੀ ਹੈ, ਉਹਨੂੰ ਕਹਿ ਦਿੰਦੇ ਕਲੌਕ ਵਾਈਜ਼, ਤੇ ਜਿਹੜੀ ਖੱਬੇ ਤੋਂ ਸੱਜੇ ਚੱਲਦੀ ਹੁੰਦੀ ਹੈ ਆਕ੍ਰਿਤੀ, ਉਹਨੂੰ ਕਹਿ ਦਿੰਦੇ ਐਂਟੀ ਕਲੌਕ ਵਾਈਜ਼। ਤਾਂ ਬੇਟਾ ਆ PQRS ਇਹ ਘੜੀ ਦੀ ਦਿਸ਼ਾ ਵੱਲ ਨੂੰ ਆ, ਹਨਾ? ਆ ਬੇਟਾ PQRS ਘੜੀ ਦੀ ਦਿਸ਼ਾ ਦੇ ਉਲਟ ਆ, ਇਹਦੀ ਸਿਮੈਟਰੀ ਬਣਦੀ ਪਈ। ਆ ਵੀ PQRS ਘੜੀ ਦੀਆਂ ਸੂਈਆਂ ਦੀ ਦਿਸ਼ਾ ਦੇ ਉਲਟ, ਆ ਵੀ PQRS ਘੜੀ ਦੀਆਂ ਸੂਈਆਂ ਦੀ ਦਿਸ਼ਾ ਦੇ ਉਲਟ। ਸਿਰਫ ਆ ਪਹਿਲੀ ਆਕ੍ਰਿਤੀ ਹੈ ਜਿਹੜੀ ਇਹ ਘੜੀ ਦੀਆਂ ਸੂਈਆਂ ਵਾਲੀ ਦਿਸ਼ਾ ਦੇ ਵੱਲ ਆ, PQRS ਲਿਖੇ ਹੋਏ ਆ। ਇਸ ਕਰਕੇ A1 ਆ ਜਿਹੜਾ ਇਹ ਔਡ ਹੈਗਾ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਠੀਕ ਹੈ ਬੇਟਾ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 10। ਸਵਾਲ ਨੰਬਰ 10 ਦੇ ਵਿੱਚ ਅਸੀਂ ਧਿਆਨ ਦੇ ਨਾਲ ਆਬਜ਼ਰਵ ਕਰਾਂਗੇ ਕੀ ਕਹਿੰਦਾ ਪਿਆ ਬੇਟਾ ਇਹ। ਤਾਂ ਬੇਟਾ ਤਿੰਨ ਜ਼ੀਰੋਆਂ, ਇੱਕ ਟਰਾਇੰਗਲ ਹੈ ਜਿਹੜੀ ਉਹ ਬਣੀ ਹੋਈ ਹੈ। ਟਰਾਇੰਗਲ ਇੱਧਰਲੇ ਪਾਸੇ ਆ ਗਈ, ਫੇਰ ਇੱਧਰਲੇ ਪਾਸੇ ਆ ਗਈ ਟਰਾਇੰਗਲ, ਤਿੰਨ ਜ਼ੀਰੋਆਂ। ਬੇਟਾ, ਬਾਕੀ ਸਾਰਿਆਂ ਦੇ ਵਿੱਚ ਤਾਂ ਟਰਾਇੰਗਲ ਦੀਆਂ ਦੋਵੇਂ ਕੋਰਨਰ ਦੋਵੇਂ ਲਾਈਨਾਂ ਨੂੰ ਛੂੰਹਦੇ ਪਏ। ਇੱਥੇ ਵੀ ਟਰਾਇੰਗਲ ਦੇ ਦੋ ਸਾਈਡਾਂ ਕਾਰਨਰ ਨੂੰ ਛੂੰਹਦੀਆਂ ਪਈਆਂ ਲਾਈਨਾਂ, ਠੀਕ ਹੈ, ਪਰ ਇੱਥੇ ਕਾਰਨਰ ਆ ਜਿਹੜਾ ਉਹ ਕਾਰਨਰ ਦੇ ਨਾਲ ਛੂੰਹਦਾ ਪਿਆ, ਟਰਾਇੰਗਲ ਇਹਦੇ ਵਿੱਚ ਅਲੱਗ ਹੈਗੀ ਹੈ। ਇਸ ਕਰਕੇ D1 ਆ ਜਿਹੜਾ ਸਾਡਾ ਰਾਈਟ ਆਨਸਰ ਆਊਗਾ। D1 ਔਡ ਹੈਗਾ ਆ, ਠੀਕ ਹੈ ਬੇਟਾ, ਤਾਂ D1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਸੋ ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ 10 ਐ ਸੈਟ ਦਾ। ਅਗਲੇ ਸਵਾਲ ਬੇਟਾ ਆਪਾਂ ਅਗਲੀ ਵੀਡੀਓ ਵਿੱਚ ਸਾਂਝੇ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਇਹ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।